Viewers, welcome to my next video. ਅੱਜ ਦੀ ਇਨਫੋਰਮੇਟਿਵ ਵੀਡੀਓ ਉਹਨਾਂ ਬੱਚਿਆਂ ਦੇ ਲਈ ਜਿਨ੍ਹਾਂ ਨੇ ਪੰਜਾਬ ਪੁਲਿਸ ਦਾ ਪੇਪਰ ਦਿੱਤਾ ਸੀ ਤੇ ਪੇਪਰ ਦੇਣ ਕਾਰਨ ਆਪਣੇ ਜੋ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਐਗਜ਼ਾਮ ਨਹੀਂ ਦੇ ਪਾਏ। ਇੱਕ ਸਪੈਸ਼ਲ ਨੋਟਿਸ ਨਿਕਲਿਆ 31 ਤਰੀਕ ਨੂੰ ਇਹਨਾਂ ਬੱਚਿਆਂ ਦੇ ਲਈ, ਪੰਜਾਬ ਪੁਲਿਸ ਵਿੱਚ ਭਰਤੀ Police Constable in District and Armed Cadre 2025 ਦੀਆਂ ਪ੍ਰੀਖਿਆਵਾਂ ਹੋਣ ਕਾਰਨ ਯੂਨੀਵਰਸਿਟੀ ਦੀਆਂ ਪ੍ਰੀਖਿਆਵਾਂ ਦੁਬਾਰਾ ਕੰਡਕਟ ਕਰਾਉਣ ਸੰਬੰਧੀ। ਇਹਨਾਂ ਬੱਚਿਆਂ ਦੀਆਂ ਜੋ ਪ੍ਰੀਖਿਆਵਾਂ ਦੁਬਾਰਾ ਕੰਡਕਟ ਕਰਵਾਈਆਂ ਜਾ ਰਹੀਆਂ ਪੰਜਾਬੀ ਯੂਨੀਵਰਸਿਟੀ ਦੁਆਰਾ, ਸਿਰਫ ਉਹਨਾਂ ਬੱਚਿਆਂ ਦੀਆਂ ਜਿਨ੍ਹਾਂ ਨੇ ਇਸ ਪ੍ਰੀਖਿਆ ਦੇ ਵਿੱਚ ਜੋ ਹੈ ਪ੍ਰੀਖਿਆ ਦਿੱਤੀ ਹੋਈ ਹੈ ਤੇ ਪ੍ਰੀਖਿਆ ਦੇ ਵਿੱਚ ਭਾਗ ਲਿਆ। ਪੰਜਾਬ ਪੁਲਿਸ ਵਿੱਚ ਭਰਤੀ ਇਸ ਜੋ ਪੁਲਿਸ ਕਾਂਸਟੇਬਲ ਇਨ ਡਿਸਟ੍ਰਿਕਟ ਤੇ ਆਰਮਡ ਕੈਡਰ ਦੀਆਂ ਜੋ ਪੋਸਟਾਂ ਸੀਗੀਆਂ, ਮਈ ਦੇ ਮਹੀਨੇ ਵਿੱਚ ਹੋਈਆਂ ਪ੍ਰੀਖਿਆਵਾਂ ਦੌਰਾਨ ਜਿਹੜੇ ਵਿਦਿਆਰਥੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਪ੍ਰੀਖਿਆ ਦੇਣ ਤੋਂ ਵਾਂਝੇ ਰਹਿ ਗਏ, ਜਿਹੜੇ ਪੰਜਾਬ ਪੁਲਿਸ ਦਾ ਪੇਪਰ ਦੇਣ ਕਰਕੇ ਯੂਨੀਵਰਸਿਟੀ ਦੀ ਪ੍ਰੀਖਿਆ ਨਹੀਂ ਦੇ ਸਕੇ, ਜੂਨ ਵਿੱਚ ਇਸ ਸੰਬੰਧੀ ਜਿਨ੍ਹਾਂ ਦੇ ਪੇਪਰ ਕਲੈਸ਼ ਹੋਣਗੇ ਤੇ ਪੇਪਰ ਵੀ ਕਲੈਸ਼ ਹੋ ਰਿਹਾ ਉਹਨਾਂ ਦੇ, ਉਹਨਾਂ ਲਈ ਪੰਜਾਬੀ ਯੂਨੀਵਰਸਿਟੀ ਦੁਆਰਾ ਪ੍ਰੀਖਿਆਵਾਂ ਕੰਡਕਟ ਕਰਵਾਈਆਂ ਜਾਣਗੀਆਂ। ਪੰਜਾਬੀ ਯੂਨੀਵਰਸਿਟੀ ਨੇ ਅਰੇਂਜਮੈਂਟ ਕੀਤੇ ਹੈ ਤੇ ਇਹਨਾਂ ਵਿਦਿਆਰਥੀਆਂ ਦੇ ਜੋ ਐਡਮਿਟ ਕਾਰਡ ਹੈ ਤੇ ਪੰਜਾਬੀ ਯੂਨੀਵਰਸਿਟੀ ਦੀ ਪ੍ਰੀਖਿਆ ਦੇ ਐਡਮਿਟ ਕਾਰਡ ਸਮੇਤ ਦੋਨੋਂ ਐਡਮਿਟ ਕਾਰਡ, ਪੰਜਾਬ ਪੁਲਿਸ ਭਰਤੀ ਪ੍ਰੀਖਿਆ ਦਾ ਐਡਮਿਟ ਕਾਰਡ ਕਿਹੜਾ ਕਿਹੜਾ ਲੈ ਕੇ ਆਉਣਾ ਤੇ ਪੰਜਾਬੀ ਯੂਨੀਵਰਸਿਟੀ ਦੀ ਪ੍ਰੀਖਿਆ ਦਾ ਐਡਮਿਟ ਕਾਰਡ। ਹੁਣ ਉਹ ਪ੍ਰੀਖਿਆ ਦਾ ਐਡਮਿਟ ਕਾਰਡ ਤੁਸੀਂ ਕਿੱਥੋਂ ਡਾਊਨਲੋਡ ਕਰਨਾ ਹੈ, ਉਸ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ 'ਚ ਰੱਖ ਦਾਂਗੀ। ਆ ਚੁੱਕਿਆ ਬੱਚੇ ਲਿੰਕ, ਤੁਸੀਂ ਡਾਊਨਲੋਡ ਕਰ ਸਕਦੇ ਹੋ। ਤੇ ਆਪਣਾ ਬੇਨਤੀ ਪੱਤਰ ਕੰਟਰੋਲਰ ਪ੍ਰੀਖਿਆਵਾਂ ਦਫ਼ਤਰ ਵਿਖੇ 10 ਜੂਨ ਤੱਕ ਜਮ੍ਹਾਂ ਕਰਵਾ ਸਕਦੇ ਹਨ। ਤਾਂ ਤੁਸੀਂ ਆਪਣਾ ਇੱਕ ਤਾਂ ਲੈਟਰ, ਠੀਕ ਹੈ, ਕਿ ਮੈਂ ਪ੍ਰੀਖਿਆ ਦਿੱਤੀ ਸੀ ਤੇ ਮੇਰਾ ਪੇਪਰ ਕਲੈਸ਼ ਹੁੰਦਾ ਹੈ ਜਾਂ ਡੇਟਸ ਲੰਘ ਗਈਆਂ, ਮੈਂ ਨਹੀਂ ਦੇ ਸਕਿਆ। ਤਾਂ ਜਿਨ੍ਹਾਂ ਨੇ ਪੰਜਾਬ ਪੁਲਿਸ ਦਾ ਪੇਪਰ ਦਿੱਤਾ ਸੀ, ਸਿਰਫ ਉਹਨਾਂ ਬੱਚਿਆਂ ਲਈ। ਹੁਣ ਬਾਕੀ ਬੱਚੇ ਪਲੀਜ਼ ਮਿਸਗਾਈਡ ਨਾ ਹੋਇਓ। ਤਾਂ ਤਿੰਨ ਚੀਜ਼ਾਂ, ਇੱਕ ਤਾਂ ਆਪਣਾ ਐਡਮਿਟ ਕਾਰਡ ਯੂਨੀਵਰਸਿਟੀ ਵਾਲਾ, ਇੱਕ ਪੰਜਾਬ ਪੁਲਿਸ ਦੀ ਭਰਤੀ ਦਾ ਜੋ ਪੇਪਰ ਦਿੱਤਾ ਤੁਸੀਂ ਉਹਦਾ, ਇੱਕ ਤੁਹਾਡਾ ਬੇਨਤੀ ਪੱਤਰ, ਠੀਕ ਹੈ, ਉਹ ਤੁਸੀਂ ਜਮ੍ਹਾਂ ਕਰਵਾਉਣਾ ਹੈ। ਕਿੱਥੇ? ਕੰਟਰੋਲਰ ਪ੍ਰੀਖਿਆਵਾਂ ਨੂੰ। ਤਾਂ ਇਹ ਜੋ ਨੋਟ ਦਿੱਤਾ ਗਿਆ ਹੈ ਕਿ ਇਹ ਵਿਸ਼ੇਸ਼ ਮੌਕਾ ਕੇਵਲ ਇਸ ਸੈਸ਼ਨ ਮਈ 2025 ਲਈ ਹੈ। ਪੰਜਾਬ ਪੁਲਿਸ ਵਿੱਚ ਭਰਤੀ ਪੁਲਿਸ ਕਾਂਸਟੇਬਲ ਇਨ ਡਿਸਟ੍ਰਿਕਟ ਤੇ ਆਰਮਡ ਕੈਡਰ 2025 ਸੰਬੰਧੀ ਪ੍ਰੀਖਿਆਵਾਂ ਤੋਂ ਇਲਾਵਾ ਹੋਰ ਕਿਸੇ ਵੀ ਤਰ੍ਹਾਂ ਦੀ ਪ੍ਰੀਖਿਆ ਲਈ ਇਹ ਲਾਗੂ ਨਹੀਂ ਕੀਤਾ ਜਾਂਦਾ। ਤਾਂ ਬੱਚੇ, ਮੈਂ ਡਿਸਕ੍ਰਿਪਸ਼ਨ ਬਾਕਸ ਵਿੱਚ ਲਿੰਕ ਰੱਖ ਦਾਂਗੀ, ਤੁਸੀਂ ਉਸ ਤੋਂ ਆਪਣਾ ਐਡਮਿਟ ਕਾਰਡ ਜੋ ਹੈ ਡਾਊਨਲੋਡ ਕਰ ਲੈਣਾ ਹੈ। ਤੇ ਜਿਹੜਾ ਐਡਮਿਟ ਕਾਰਡ ਤੁਸੀਂ ਪਹਿਲਾਂ ਤੁਹਾਡੇ ਕੋਲ ਹੈਗਾ, ਜਿਸ ਬੇਸ 'ਤੇ ਤੁਸੀਂ ਪੇਪਰ ਦੇ ਕੇ ਆਏ ਸੀ, ਠੀਕ ਹੈ, ਪੰਜਾਬ ਪੁਲਿਸ ਦੀ ਭਰਤੀ ਦਾ, ਤਾਂ ਉਹ ਵੀ ਤੁਸੀਂ ਨਾਲ ਅਟੈਚ ਕਰਨਾ ਹੈ। ਮਤਲਬ ਅਤੇ ਨਾਲ ਹੀ ਤੁਸੀਂ ਐਡਮਿਟ ਕਾਰਡ ਯੂਨੀਵਰਸਿਟੀ ਵਾਲਾ ਤੇ ਨਾਲ ਇੱਕ ਲੈਟਰ, ਉਹ ਕਿੱਥੇ ਪਹੁੰਚਦੀ ਕਰਨੀ ਹੈ? ਬੇਨਤੀ ਪੱਤਰ ਕੰਟਰੋਲਰ ਪ੍ਰੀਖਿਆਵਾਂ ਦੇ ਦਫ਼ਤਰ, ਠੀਕ ਹੈ। ਫਿਰ ਤੁਹਾਨੂੰ ਸਪੈਸ਼ਲ ਜੋ ਹੈ ਇੱਕ ਜੋ ਡੇਟ ਦੇ ਕੇ ਤੁਹਾਡੀ ਪ੍ਰੀਖਿਆ ਕੰਡਕਟ ਕਰਵਾਈ ਜਾਏਗੀ। Thank you. ਉਮੀਦ ਕਰਦੇ ਹਾਂ ਇਹ ਇਨਫੋਰਮੇਸ਼ਨ ਤੁਹਾਡੇ ਕੰਮ ਆਏਗੀ ਤੇ ਕੁਝ ਬੱਚੇ ਜਿਹੜੇ ਕਿ ਵਾਂਝੇ ਰਹਿ ਗਏ ਹੈ ਪੇਪਰ ਦੇਣ ਤੋਂ, ਤੇ ਪੇਪਰ ਦੇ ਸਕਣਗੇ। ਸ਼ੁਕਰੀਆ ਜੀ।